ਹਾਂ, ਸਾਫ ਆਂਦਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਜੁੜੇ ਰਹੋ ਸਾਡੇ ਵਲੋਗ ਨਾਲ। ਅੱਜ ਅਸੀਂ ਨਵੀਂ ਜਰਨੀ ਸ਼ੁਰੂ ਕਰਨ ਜਾ ਰਹੇ ਹਾਂ ਦੋ ਦਿਨਾਂ ਦੀ, ਜੋ ਕਿ Bergamo to Nice and Nice to Monaco.
ਓਏ ਆ ਓਏ ਆ ਮੈਂ
ਬਹੁਤ ਹੀ ਵਧੀਆ ਸ਼ਹਿਰ ਨੇ। ਅੱਜ ਤੁਹਾਨੂੰ ਘੁਮਾਵਾਂਗੇ ਯੂਰਪ ਟੂਰ ਤੇ, ਜੁੜੇ ਰਹੋ ਸਾਡੇ ਨਾਲ। ਸਾਡੇ ਨਾਲ ਬੰਦੇ ਜਾ ਰਹੇ ਨੇ ਚਾਰ ਪੰਜ ਜਣੇ ਤੇ ਗੱਡੀ ਤੇ ਜਾਣਾ ਸੀ। ਆਓ ਤੁਹਾਨੂੰ ਦਿਖਾਣੇ ਆ।
ਸੱਤਰ ਜਾ ਕੇ ਫੁੱਲ ਹੋਣੀ।
ਰੂਬਾਡੋਨ ਇੱਧਰ ਟੈਂਕੀ ਫੁੱਲ ਹੋ ਰਹੀ ਹੈ ਤੇਲ ਦੀ। ਸੁੱਖੀ ਆ, ਕਰਨ ਬੋਸ, ਕੀ ਕਹਿਣਾ ਚਾਹੋਗੇ ਅੱਜ ਦੇ ਵਲੋਗ ਬਾਰੇ?
ਅੱਜ ਦੇ ਯਾਰ ਰਾਹ 'ਚ ਹੀ ਦੱਸਾਂਗੇ, ਸੁੱਤੇ ਠਾਤੇ ਅੱਜ ਤੇ ਕਹਿੰਦੇ ਚਾਰ ਵਜੇ ਜਾਣਾ ਤੇ ਦੁਨੀਆ ਪੰਜ ਵਜੇ ਆ ਛੱਡੇ ਲੱਗੇ ਲੱਗਦਾ ਇੱਥੇ।
ਜੁੜੇ ਰਹੋ ਸਾਡੇ ਨਾਲ।
ਜੁੜੇ ਰਹੋ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਉਹ ਜਦੋਂ ਆਪਾਂ ਮਿਲਾਨਣ ਨਹੀਂ ਚਾਹੀਦੇ, ਇੱਕ ਪਾਸੇ ਮੈਂ ਬਣੇ ਤੇ ਪੈਸੇ ਪਾਈ ਦੇ।
ਏਅਰਪੋਰਟ ਜਾਈਦਾ ਜੈਨ ਨਾਲ ਚੱਲਦਾ।
ਹਾਂ।
ਹਾਂਜੀ ਦੋਸਤੋ, ਲੋ ਜੀ ਆਪਾਂ ਪਹੁੰਚ ਗਏ ਆਟੋ ਗ੍ਰਿਲ ਤੇ, ਤੇ ਇੱਥੇ ਆਪਾਂ ਕਰਦੇ ਆ ਬ੍ਰੇਕ, ਚਾਹ ਵਗੈਰਾ ਪੀਂਦੇ ਆ, ਨਾਲ ਕੁਝ ਖਾਣੇ ਪੀਂਦੇ ਆ, ਫਿਰ ਅਸੀਂ ਅੱਗੇ ਵਧਾਂਗੇ ਆਪਣੀ ਡੈਸਟੀਨੇਸ਼ਨ ਨਾਲ। ਤੇ ਬਾਕੀ ਤੁਹਾਨੂੰ ਵਿਊ ਚੈੱਕ ਕਰਾਉਂਦੇ ਆ ਇੱਥੇ ਆਟੋ ਗ੍ਰਿਲ ਦਾ ਕੀ ਹਿਸਾਬ ਕਿਤਾਬ ਆ। ਲੋ ਜੀ, ਚਾਹ ਪਾਣੀ ਆਪਾਂ ਛਕ ਲਿਆ ਏ, ਹੁਣ ਵੱਧਦੇ ਅੱਗੇ ਆ ਆਪਣੀ ਜਰਨੀ ਵੱਲ, ਤੇ ਦਿਖਾਉਂਦੇ ਆ ਤੁਹਾਨੂੰ ਨਾਲ ਨਾਲ ਸਾਰਾ ਸਫ਼ਰ। ਤੇ ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ France ਦੇ ਬਾਰਡਰ ਤੇ, ਤੇ ਜੋ ਕਿ ਹੁਣ ਆਪਾਂ France ਵਿੱਚ ਐਂਟਰ ਹੋ ਕੇ ਤੇ ਸਾਰਿਆਂ ਤੋਂ ਪਹਿਲਾਂ ਜਾਵਾਂਗੇ Nice ਸ਼ਹਿਰ ਵਿੱਚ, ਤੇ Nice ਸ਼ਹਿਰ ਘੁੰਮ ਕੇ ਫਿਰ ਆਪਾਂ ਜਾਵਾਂਗੇ Monaco ਵੱਲ। ਤੇ ਆਓ ਚੈੱਕ ਕਰੋ ਵਿਊ। ਘੁੰਮਦੇ ਘੁਮਾਉਂਦੇ ਪਹੁੰਚ ਗਏ ਹਾਂ France ਦੀਆਂ ਸੜਕਾਂ ਤੇ, Nice ਸ਼ਹਿਰ ਵਿੱਚ ਪਹੁੰਚ ਚੁੱਕੇ ਹਾਂ। ਕਰੋ ਚੈੱਕ ਵਿਊ France ਦਾ, ਟਰਾਮਾਂ ਚੱਲ ਰਹੀਆਂ ਨੇ। ਬਹੁਤ ਹੀ ਵਧੀਆ ਸ਼ਹਿਰ, ਵੱਖਰੀ ਜਿਹੀ ਫੀਲਿੰਗ ਆ ਰਹੀ। ਆ ਗਏ ਆ Nice ਸ਼ਹਿਰ ਵਿੱਚ, ਤੇ ਹੁਣ ਅਸੀਂ ਸਮੁੰਦਰ ਦੇ ਕੰਢੇ ਵੱਲ ਜਾ ਰਹੇ ਆ, ਤੇ ਹੌਲੀ ਹੌਲੀ ਤੁਰ ਕੇ ਸ਼ਹਿਰ ਦਾ ਆਨੰਦ ਲੈਂਦੇ ਹੋਏ ਸਾਰੇ ਜਣੇ ਜਾਂਦੇ ਪਏ ਆ। ਬਹੁਤ ਹੀ ਸੋਹਣਾ ਸ਼ਹਿਰ ਏ, ਇਟਲੀ ਤੋਂ ਬਿਲਕੁਲ ਲਾਗੇ, ਚਾਰ ਕੁ ਘੰਟੇ ਦਾ ਰਸਤਾ ਸਾਨੂੰ ਪਿਆ ਸਾਰਾ। ਤੇ Monaco ਸ਼ਹਿਰ ਉਹ ਆਪਾਂ ਜਾਂਦੀ ਵਾਰੀ ਜਾਵਾਂਗੇ, ਫਿਰ ਇੱਥੇ ਇੱਕ ਸਟੇ ਕਰਾਂਗੇ, ਫਿਰ ਦੇਖਦੇ ਆ ਬਾਕੀ। ਆਓ ਨਜ਼ਾਰਾ ਦਿਖਾਈਏ ਤੁਹਾਨੂੰ।
ਆ ਆਪਣਾ ਸਾਰਾ ਗਰੁੱਪ। ਆ ਹਵੇਲੀ ਲੱਗ ਰਹੀ ਏ। ਐਸੇ ਯਾਰਾ ਇੰਡੀਅਨ ਰੈਸਟੋਰੈਂਟ, ਬਹੁਤ ਹੀ ਸੋਹਣੀ ਡੈਕੋਰੇਸ਼ਨ।
ਆਹੋ, ਆਕੜ ਜਾਣੀ।
ਬਾਜ਼ਾਰ ਬਹੁਤ ਸੋਹਣਾ ਸਜਾਇਆ ਇਹਨਾਂ ਨੇ, ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ। ਨਿੱਕੀ ਨਿੱਕੀ ਚੀਜ਼ ਦਾ ਖਾਸ ਖਿਆਲ ਰੱਖਿਆ ਗਿਆ, ਡਾਇਰੈਕਸ਼ਨਾਂ ਲਗਾਈਆਂ ਨੇ, ਸਾਰਾ ਸਮਾਨ।
ਚਿਕਨ।
ਸ਼ਸ਼ਲੇ ਚੈੱਕ ਕਰੋ ਜੀ France ਦੇ ਸ਼ਹਿਰ Nice ਦਾ ਵਿਊ। ਨਿੱਕੀਆਂ ਨਿੱਕੀਆਂ ਗਲੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੈਚੁਰਲੀ। ਆਹ ਬੰਦੇ ਪਹਿਲਾਂ ਪਾ ਰਹੇ ਨੇ। ਇਹਨਾਂ ਨੂੰ ਮੈਂ ਕਿਹਾ ਵੀ ਇਸ ਬਾਜ਼ਾਰ 'ਚ ਚਲੋ, ਤੁਸੀਂ ਵਿਊ ਮਿਸ ਕਰ ਦੇਣਾ। ਆਹ ਕੱਪੜੇ ਲਾਏ ਇਹਨਾਂ ਨੇ ਸੇਲ ਵਾਸਤੇ। ਚੈੱਕ ਕਰੋ ਜੀ ਨੀਸ, ਵਿਲਾ ਦੇ ਨੀਸ। ਚੈੱਕ ਕਰੋ, ਕਰੂਜ਼ ਖੜੇ ਨੇ ਕਿੰਨੇ ਪ੍ਰਾਈਵੇਟ। ਅਮੀਰਾਂ ਦੇ ਯਾਟ ਖੜੇ ਨੇ ਪਰਸਨਲ। ਆ ਲਾਈਨ ਲੱਗੀ ਪਈ ਟੈਕਸੀਆਂ ਦੀ ਥੋੜੀ। ਟੂਰਿਸਟ ਏਰੀਆ, ਮਾਮੇ ਬਹੁਤ ਘੁੰਮ ਰਹੇ ਨੇ ਅੱਜ। ਇੱਕ ਗੱਲ ਤਾਂ ਪੱਕੀ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਤੇ ਚੱਲ ਜਾਓ, ਲੋਕ ਤੁਹਾਨੂੰ ਮਿਲ ਹੀ ਜਾਂਦੇ ਨੇ। ਪਬਲਿਕ ਹੋਸਪਿਟਲ ਚੱਲ ਜਾਓ ਜਾਂ ਹੋਰ ਕਿਤੇ ਚੱਲ ਜਾਓ, ਦੁਨੀਆ ਦੁਨੀਆ ਹੀ ਸਾਰੇ ਪਾਸੇ ਹੋਈ ਪਈ ਏ। ਭਰੇ ਪਏ ਨੇ ਇਲਾਕੇ ਸਾਰੇ। ਅੱਜ ਇੱਦਾਂ ਹੀ ਇੱਧਰ ਆਏ ਆ ਵੀ ਸ਼ਹਿਰ ਭਰਿਆ ਪਿਆ ਟੂਰਿਸਟ ਏਰੀਏ ਨਾਲ। ਲੋ ਜੀ, ਥੋੜ੍ਹਾ ਜਿਹਾ ਆਪਾਂ ਹੋਰ ਅੱਗੇ ਆਏ ਆ ਤੇ ਤੁਹਾਨੂੰ ਦਿਖਾਉਂਦੇ ਆ ਸਮੁੰਦਰ। ਜਲ ਥਲ ਜਲ ਥਲ ਹੋਈ ਪਈ ਏ। ਪਾਣੀ ਦਾ ਕੋਈ ਤੋੜ ਹੀ ਨਹੀਂ, ਕੋਈ ਹੱਦ ਨਹੀਂ। ਕਰੋ ਚੈੱਕ, ਨੀਲੇ ਰੰਗ ਦਾ ਪਾਣੀ, ਸਾਫ ਸੁਥਰਾ। ਉਹ ਉੱਥੋਂ ਆਪਾਂ ਆਏ ਸੀ ਤੁਰ ਕੇ ਆਇਆਂ ਨੂੰ। ਕਰੋ ਚੈੱਕ ਵਿਊ।
Nice ਸ਼ਹਿਰ ਦਾ ਕਿੰਨਾ ਸੋਹਣਾ ਵਧੀਆ ਵਿਊ ਆ। ਲਓ ਜੀ, ਆਪਾਂ ਘੁੰਮਦੇ ਘੁਮਾਉਂਦੇ ਹੁਣ ਆ ਗਏ ਆ ਬੀਚ ਦੇ ਪ੍ਰੋਪਰ ਕੰਢੇ ਤੇ, ਜਿੱਥੇ ਬੋਰਡ ਲੱਗਾ ਏ France ਦੇ ਮੇਨ ਸ਼ਹਿਰ ਦਾ, ਆਈ ਲਵ ਨੀਸ। ਤੁਹਾਨੂੰ ਦਿਖਾਉਂਦੇ ਆ, ਚੈੱਕ ਕਰੋ। ਸਾਈਕਲਿੰਗ ਵਾਲੇ ਬਹੁਤ ਆ, ਅੱਜ ਕੋਈ ਸਾਈਕਲ ਦਾ ਪ੍ਰੋਗਰਾਮ ਲੱਗ ਰਿਹਾ ਇੱਥੇ, ਰੇਸਾਂ ਰੂਸਾਂ ਹੋ ਰਹੀਆਂ। ਚੈੱਕ ਕਰੋ, I love Nice hashtag tour France. ਲੋ ਜੀ, ਜਨਤਾ ਆਨੰਦ ਲੈ ਰਹੀ ਏ ਸਮੁੰਦਰ ਦੇ ਕੰਢੇ ਗਰਮੀ ਦਾ ਨਹਾਉਂਦੇ ਹੋਏ। ਪਾਣੀ ਬਹੁਤ ਜ਼ਿਆਦਾ ਸਾਫ਼ ਏ, ਬਹੁਤ ਕਲੀਅਰ ਬੱਜਰੀ ਵਾਲਾ ਪਾਣੀ ਏ, ਮਜ਼ੇ ਆ ਰਹੇ ਨੇ। ਚੈੱਕ ਕਰੋ ਵਿਊ, ਨੀਲੇ ਰੰਗ ਦਾ ਪਾਣੀ। ਇੱਥੇ ਝੰਡੇ ਲੱਗੇ ਨੇ ਹਰ ਇੱਕ ਕੰਟਰੀ ਦੇ ਆ, ਇੰਗਲੈਂਡ ਦਾ, ਅਮਰੀਕਾ ਦਾ, ਫਲਾਣਾ, ਯੂਰਪ ਦਾ, ਇਟਲੀ ਦਾ, ਸਾਰੇ ਝੰਡੇ ਲੱਗੇ ਨੇ। ਪਬਲਿਕ ਘੁੰਮ ਰਹੀ ਹੈ। ਬਾਕੀ ਤੁਹਾਨੂੰ ਅੱਗੇ ਦਾ ਵਿਊ ਵੀ ਦਿਖਾਉਂਦੇ ਆ। ਲੋ ਜੀ, ਘੁੰਮਦੇ ਘੁਮਾਉਂਦੇ ਪਹੁੰਚ ਗਏ ਆਪਾਂ ਸ਼ਹਿਰ ਦੇ ਅੰਦਰ। ਇੱਥੇ ਲੱਗੀ ਮਾਰਕੀਟ, ਖਾਣ ਨੂੰ ਸਮਾਨ ਲੱਗਾ, ਬਕਤਾਂ ਲੱਗੀਆਂ, ਫਰੂਟ ਲੱਗਾ, ਸਾਰਾ ਦੇਸੀ ਮਾਹੌਲ ਏ।
ਜਿਹੜਾ ਖਾਣਾ ਜਾ ਖਾ ਲਓ। ਹੂੰ ਨਹੀਂ ਨਹੀਂ।
ਦੇਖੋ, ਚੈੱਕ ਕਰੋ ਵਿਊ ਕਿੰਨਾ ਵਧੀਆ, ਸਿਟੀ ਸੈਂਟਰ ਦਾ ਵਿਊ।
ਆ ਨਵੀਂ ਬਣਾ।
ਲੋ ਜੀ, ਮੁੰਡਿਆਂ ਨੂੰ ਲੱਗੀ ਸੀ ਪਿਆਸ ਤੇ ਇੱਥੋਂ ਲੈ ਲਿਆ ਜੂਸ ਵੰਨ ਸਵੰਨਾ, ਮੈਂਥੇ ਦਾ, ਮੈਂਗੋ ਦਾ। ਬਰੋ, ਕਿੱਦਾਂ ਫਿਰ, ਪਿਆਸ ਬੁੱਝ ਗਈ?
ਮੈਂ ਕਿਹਾ ਆਉਂਦਾ ਨਜ਼ਾਰਾ ਪੂਰਾ।
ਕਿੱਦਾਂ, ਠੀਕ ਏ?
ਮੈਂ ਕਿਹਾ ਇੱਕਦਮ ਜਿੱਦਾਂ ਮੇਲੇ 'ਚ ਠੰਡੀ ਛਬੀਲ ਮਿਲਦੀ ਨਾ,
ਉੱਦਾਂ ਦਾ ਮਾਹੌਲ ਏ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਇਹ ਵੀ ਨੇ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਨੂੰ ਕਹਿੰਦੇ ਮੈਂਗੋ ਪੀ, ਮੈਂ ਕੋਕਾ ਮੈਨੂੰ ਸਾਰਾ ਪਾਣੀ ਪਿਆਇਆ।
ਇਹਨੂੰ ਪਾਣੀ ਪਿਆ ਛੱਡਿਆ, ਇਹਨੂੰ ਦਿੰਨੇ ਸ਼ੇਅਰ ਕਰਦੇ ਇਹਦੇ ਨਾਲ। ਬਹੁਤ ਸੋਹਣਾ ਸ਼ਹਿਰ ਹੈ, ਘੁੰਮਦੇ ਘੁਮਾਉਂਦੇ ਜਾ ਰਹੇ ਹਾਂ ਅਸੀਂ। ਨਾਈਸ France ਵਿੱਚ ਆਏ ਆ। ਸ਼ਹਿਰ ਦਾ ਨਾਂ ਵੀ ਨਾਈਸ ਹੈ, ਉੱਦਾਂ ਵੀ ਨਾਈਸ ਹੈ। ਚੈੱਕ ਕਰੋ ਸਿਟਿੰਗ ਏਰੀਆ, ਰੌਣਕਾਂ ਲੱਗਣੀਆਂ ਇੱਥੇ ਸ਼ਾਮ ਨੂੰ। ਸੁੱਖੀ ਭਾਜੀ, ਕੀ ਕਹੋਗੇ?
ਮੈਂ ਕਿਹਾ ਬਹੁਤ ਵਧੀਆ, ਆਨੰਦ ਆ ਰਿਹਾ, ਆਨੰਦ।
ਆਨੰਦ ਆ ਰਿਹਾ। ਗਲਾਸੀਆਂ ਬਾਰੇ ਕੀ ਖਿਆਲ ਤੁਹਾਡਾ?
ਆਨੰਦ ਆ ਰਿਹਾ।
ਲੋ ਜੀ, ਇੱਥੇ ਕੋਈ ਪ੍ਰੋਗਰਾਮ ਚੱਲ ਰਿਹਾ, ਸਾਈਕਲਾਂ ਦੀ ਰੇਸ ਲੱਗੀ ਅੱਜ, ਫਾਈਨਲ ਚੱਲ ਰਿਹਾ ਇਹਨਾਂ ਦਾ ਨੀਸ ਸ਼ਹਿਰ ਵਿੱਚ। ਰੌਣਕਾਂ ਲੱਗੀਆਂ ਪੂਰੀਆਂ।
ਹੁਣ ਸਾਡੀ ਵਾਪਸੀ ਦੀ ਤਿਆਰੀ ਹੈ। ਇੱਥੋਂ ਅਸੀਂ ਜਾਵਾਂਗੇ ਮੋਨਾਕੋ। ਮੋਨਾਕੋ ਤੋਂ ਬਾਅਦ ਦੇਖਦੇ ਹਾਂ ਹੋਟਲ ਵਿੱਚ ਜਾਵਾਂਗੇ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ।